ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫੇਰ ਇੱਕ ਬਾਈ ਜੀ ਨਵਾਂ ਖਬਰ ਲੈ ਕੇ ਆਏ ਹਾਂ ਆਪਾਂ ਤੇ ਨਵਾਂ ਅਪਡੇਟ ਆ ਤੁਹਾਡੇ ਵਾਸਤੇ। ਨਵਾਂ ਅਪਡੇਟ ਇਹ ਆ ਬਾਈ ਜੀ, ਕੁਝ ਦਿਨ ਪਹਿਲਾਂ ਕੈਨੇਡਾ ਦੇ ਵਿੱਚ ਇੱਕ ਕਾਨੂੰਨ ਪਾਸ ਕੀਤਾ ਗਿਆ ਗਾ ਜਿਹਦਾ ਨਾਮ ਸੀਗਾ C-12 ਕਹਿ ਲਓ, C-12 ਕਹਿ ਲਓ ਇੰਗਲਿਸ਼ ਦੇ ਵਿੱਚ, ਉਹ ਪਾਸ ਕੀਤਾ ਗਿਆ। ਉਹਦੇ ਵਿੱਚ ਬੜੇ ਫਾਇਦੇ ਵੀ ਨੇ ਤੇ ਬਹੁਤ ਸਾਰੇ ਲੋਕਾਂ ਵਾਸਤੇ ਨੁਕਸਾਨ ਵੀ ਨੇ। ਫਾਇਦੇ ਉਹਦੇ ਵਿੱਚ ਇਹ ਨੇ ਕਿ ਜਿਹੜਾ ਉਹ ਕਾਨੂੰਨ ਆਗਾ ਉਹ ਸਹੀ ਢੰਗ ਨਾਲ ਲਾਗੂ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਦਾ ਵਧੀਆ ਭਵਿੱਖ ਬਣਾ ਸਕਦਾ। ਜਿਹੜੇ ਇੱਥੇ ਲੋਕ ਰਹਿੰਦੇ ਨੇ ਉਹਨਾਂ ਦੀ ਇਨਕਮ ਕਹਿ ਲਓ, ਸੋਰਸ ਕਹਿ ਲਓ, ਉਹਨਾਂ ਦੇ ਵੱਧ ਸਕਦੇ ਨੇਗੇ। ਤੇ ਇਹਦੇ ਵਿੱਚ ਨੁਕਸਾਨ ਵੀ ਨੇ ਤੇ ਨੁਕਸਾਨ ਵੀ ਤੁਹਾਨੂੰ ਅੱਗੇ ਦੱਸਾਂਗੇ ਤੇ ਫਾਇਦੇ ਵੀ। ਪਹਿਲਾਂ ਤਾਂ ਇਹ ਕਾਨੂੰਨ ਹੈ ਕੀ ਆ ਬਾਈ ਜੀ, ਜਿਹੜਾ C-12 ਨਾਮ ਦੇਤਾ ਕਾਨੂੰਨ ਦਾ। ਇਹ ਕਾਨੂੰਨ ਇੱਕ ਕਹਿ ਲਓ ਅਫਸਰਾਂ ਨੂੰ ਇੰਨੀ ਛੋਟ ਦੇਤੀ ਕਿ ਉਹ ਕਿਸੇ ਦੀ ਫਾਈਲ ਚੱਕ ਕੇ ਰੱਦ ਕਰ ਸਕਦੇ ਨੇ, ਇੱਥੇ ਤੱਕ ਕਿ ਜਿਹੜੀ ਰਿਫਿਊਜੀ ਆ ਉਹਨੂੰ ਵੀ ਕਹਿੰਦੇ ਉਹ ਰੱਦ ਕਰ ਸਕਦੇ ਨੇ, ਜਿੱਦਾਂ ਪਹਿਲਾਂ ਨਹੀਂ ਕਰ ਸਕਦੇ ਸੀ ਇੱਦਾਂ ਦਾ ਕੁਛ, ਪਰ ਹੁਣ ਅਫਸਰਾਂ ਨੂੰ ਫੁੱਲ ਛੋਟ ਦੇਤੀ। ਉਹ ਕਹਿੰਦੇ ਵੀ ਤਕਰੀਬਨ ਸਾਡੇ ਇੱਥੇ 2 ਮਿਲੀਅਨ 4 ਲੱਖ ਤੋਂ ਵੱਧ ਫਾਈਲਾਂ ਲੱਗ ਰਹੀਆਂ ਨੇ, ਜਿਨ੍ਹਾਂ ਵਿੱਚੋਂ ਰਿਫਿਊਜੀ ਨੇ PR ਵਾਸਤੇ ਫਾਈਲ ਲਾਈ ਆ ਤੇ ਵਰਕ ਪਰਮਿਟ ਹੋਲਡਰ ਨੇ, ਤੇ ਇਹਦੇ ਵਿੱਚ ਟੋਟਲ ਉਹ ਕਹਿੰਦੇ 2 ਮਿਲੀਅਨ 4 ਲੱਖ ਤੋਂ ਵੱਧ ਫਾਈਲਾਂ ਨੇ। ਉਹ ਕਹਿੰਦੇ ਜੇ ਅਸੀਂ ਫਾਈਲਾਂ ਦਾ ਟੋਟਲ ਫਾਈਲਾਂ ਨੇ ਜਿਹੜੀਆਂ ਉਹਨਾਂ ਨੂੰ ਕੰਪਲੀਟ ਕਰੀਏ ਤਾਂ ਸਾਡੇ ਲੰਮਾ ਸਮਾਂ ਲੰਘ ਜਾਣਾ, ਬਹੁਤ ਸਾਲ ਲੱਗ ਜਾਣੇ ਆ, 10-12 ਸਾਲਾਂ ਤੋਂ ਉੱਤੇ ਸਮਾਂ ਲੱਗ ਜਾਣਾ। ਉਹ ਕਹਿੰਦੇ ਵਿੱਚ ਰਿਫਿਊਜੀ ਫਾਈਲਾਂ ਇੰਨੀਆਂ ਨੇ ਜਿਹੜੀਆਂ ਫਾਈਲਾਂ ਹਾਲੇ ਤੱਕ ਖੋਲ੍ਹ ਕੇ ਵੀ ਨਹੀਂ ਦੇਖੀਆਂ। ਤੇ ਹੁਣ ਬਾਈ ਜੀ ਫਾਇਦੇ ਇਹ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਨੁਕਸਾਨ ਹੀ ਦੱਸਦੇ ਨੇ। ਨੁਕਸਾਨ ਸਭ ਤੋਂ ਵੱਧ ਇਹ ਨੇ ਬਾਈ ਜੀ, ਉਹਨਾਂ ਨੇ ਬਹੁਤ ਸਾਰੀਆਂ ਫਾਈਲਾਂ ਚੱਕ ਕੇ ਲੱਖਾਂ ਦੇ ਹਿਸਾਬ ਨਾਲ ਰੱਦ ਕਰਨੀਆਂ ਨੇ, ਵਾਪਸ ਭੇਜ ਦੇਣੀਆਂ ਨੇ ਜਾਂ ਕਹਿ ਲਓ ਉਹਨਾਂ ਨੂੰ ਰਿਫਿਊਜ਼ਲ ਪਾ ਦੇਣਾ, ਤਾਂ ਫਾਈਲਾਂ ਚੱਕ ਕੇ ਉਹਨਾਂ ਨੇ ਸਿਸਟਮ 'ਚੋਂ ਬਾਹਰ ਕੱਢ ਦੇਣੀਆਂ ਨੇ, ਜਿਹਦੇ ਕਾਰਨ ਉਹਦੇ ਵਿੱਚ ਬਾਈ ਜੀ ਜਿਹੜਾ ਨੇ ਜਾਅਲੀ ਫਾਈਲਾਂ ਲਾਈਆਂ ਨੇ, ਚਾਹੇ ਉਹ ਰਿਫਿਊਜੀ ਨੇ ਚਾਹੇ ਉਹ ਵਰਕ ਪਰਮਿਟ ਨੇ, ਉਹ ਤਾਂ ਰਗੜੇ ਜਾਣੇ ਨੇ। ਉਹਨਾਂ ਨਾਲ ਬਹੁਤ ਸਾਰੇ ਚੰਗੇ ਬੱਚੇ ਵੀ ਰਗੜੇ ਜਾਣੇ ਨੇ ਜਿਨ੍ਹਾਂ ਨੇ PR ਦੀ ਫਾਈਲ ਲਾਈ ਹੈ ਜਾਂ ਰਿਫਿਊਜੀ ਲਾਈ ਸੀ, ਸਹੀ ਲਾਈ ਸੀ ਕਿੱਦਾਂ ਕਹਿ ਲਓ, ਜਾਂ ਵਰਕ ਪਰਮਿਟ ਅਪਲਾਈ ਕੀਤਾ ਸੀ। ਉਹਦੇ ਵਿੱਚ ਬਾਈ ਜੀ ਜਿਹੜੇ ਸਹੀ ਢੰਗ ਨਾਲ ਲਾਈ ਆ ਉਹ ਵੀ ਰਗੜੇ ਜਾਣਗੇ ਤੇ ਜਿਹੜੇ ਜਾਅਲੀ ਲਾਏ ਆ ਉਹ ਤਾਂ ਰਗੜੇ ਜਾਣਗੇ। ਕਿਉਂ? ਜਦੋਂ ਲੱਖਾਂ ਦੇ ਹਿਸਾਬ ਨਾਲ ਫਾਈਲਾਂ ਨੂੰ ਸਿਸਟਮ 'ਚੋਂ ਬਾਹਰ ਮਾਰਨਾ ਚੱਕ ਕੇ, ਤਾਂ ਉਹ 'ਚ ਕਈ ਚੰਗੇ ਭਲੇ ਵੀ ਰਗੜੇ ਜਾਣੇ।
ਤੇ ਹੁਣ ਜਦੋਂ ਉਹਨਾਂ ਨੇ ਕਹਿ ਹੀ ਦਿੱਤਾ ਕਿ ਅਫਸਰਾਂ ਨੂੰ ਫੁੱਲ ਪਾਵਰ ਦਿੱਤੀ ਆ, ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਭਾਈ ਇੰਨੀਆਂ ਫਾਈਲਾਂ ਨੇ ਜਿਹੜੀਆਂ ਸਾਡੇ ਕੋਲੇ 12 ਸਾਲ ਲੱਗ ਜਾਣਗੇ ਤਾਂ ਵੀ ਨਹੀਂ ਪੂਰੀਆਂ ਹੋਣੀਆਂ ਕੰਪਲੀਟ, ਆਹ ਹੁਣ ਤੱਕ ਦੀਆਂ ਫਾਈਲਾਂ, ਇਦੂੰ ਗਾਹਾਂ ਵਾਲੀਆਂ ਕਦੋਂ ਖੋਲ੍ਹ ਕੇ ਦੇਖਾਂਗੇ। ਤਾਂ ਹੁਣ ਇਹਦਾ ਇੱਕ ਹੀ ਮਤਲਬ ਆ ਵੀ ਉਹਦੇ ਨਾਲ ਕੀ ਕਰਨਗੇ, ਫਾਈਲਾਂ ਨੂੰ ਚੱਕ ਕੇ ਤੁਹਾਡੀਆਂ ਕੈਂਸਲ ਕਰਨਗੇ ਜਾਂ ਕੀ ਕਰਨਗੇ। ਹੁਣ ਆਫਿਸਰ ਤਾਂ ਉਨੇ ਨੇ ਦੇਖਣ ਵਾਲੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਪਤਾ ਲੱਗ ਜੂ ਵੀ ਕੀ ਬਣਨਾ ਗਾ। ਤੇ ਉੜਦੀ ਉੜਦੀ ਗੱਲ ਇੱਥੇ ਮੁੱਕਦੀ ਆ। ਉਹ ਕਹਿੰਦੇ ਵੀ ਐਸੇ ਢੰਗ ਦੇ ਨਾਲ 2012 ਦੇ ਵਿੱਚ ਬਹੁਤ ਫਾਈਲਾਂ ਲੱਗ ਗਈਆਂ ਸੀਗੀਆਂ, ਜਿਹੜਾ ਇਹਨਾਂ ਕੋਲੋਂ ਨਿਪਟਾਰਾ ਨਹੀਂ ਹੋ ਰਿਹਾ ਸੀਗਾ। ਤੇ ਕੈਨੇਡਾ ਦੀ ਗੌਰਮੈਂਟ ਨੇ ਕੀ ਕੀਤਾ, 2012 ਦੇ ਵਿੱਚ ਕਾਨੂੰਨ ਪਾਸ ਕੀਤਾ ਇਸੇ ਤਰ੍ਹਾਂ ਦਾ। ਤੇ ਜਦੋਂ ਅਫਸਰਾਂ ਕੋਲੇ ਫਾਈਲਾਂ ਵੱਧ ਸੀ, ਉਹਨਾਂ ਨੇ ਕੀ ਕਰਿਆ, ਉਹਨਾਂ ਨੇ 2.5 ਲੱਖ ਫਾਈਲਾਂ ਦੱਸਿਆ ਯਾਰ ਵੀ 2 ਲੱਖ ਤੋਂ ਉੱਤੇ ਫਾਈਲਾਂ ਸੀਗੀਆਂ, ਜਿਹੜੀਆਂ ਕਿਹਾ ਵੀ ਭਾਈ ਤੁਹਾਡੀਆਂ ਫਾਈਲਾਂ ਸਹੀ ਤਰੀਕੇ ਨਾਲ ਨਹੀਂ ਭਰੀਆਂ ਗਈਆਂ। ਤੇ ਗੌਰਮੈਂਟ ਨੇ ਉਹਨਾਂ ਦੀ ਜੋ ਫੀਸ ਸੀ ਉਹ ਵੀ ਵਾਪਸ ਕਰ ਦਿੱਤੀ ਤੇ ਫਾਈਲਾਂ ਵੀ ਵਾਪਸ ਕਰ ਦਿੱਤੀਆਂ, ਜਿਹੜੇ ਡਾਕੂਮੈਂਟ ਲੱਗੇ ਸੀ ਉਹਨਾਂ ਦੇ ਕੈਂਸਲ ਕਰ ਦਿੱਤੀਆਂ। ਉਹਨਾਂ ਨੂੰ ਕਿਹਾ ਗਿਆ ਕਿ ਦੁਬਾਰੇ ਅਪਲਾਈ ਕਰੋ। ਹੁਣ ਦੁਬਾਰੇ ਅਪਲਾਈ ਤਾਂ ਤਾਂ ਹੋਣ ਜੇ ਉਹਨਾਂ ਦਾ ਕੋਈ ਸਟੇਟਸ ਹੋਵੇ, ਉਹਨਾਂ ਦਾ ਸਟੇਟਸ ਖਤਮ ਹੋ ਗਿਆ ਸੀ। ਇਸੇ ਤਰ੍ਹਾਂ ਅੱਜ ਹੋ ਰਿਹਾ। ਇਹ ਗੱਲ ਪੱਕੀ ਨਹੀਂ ਹੈਗੀ ਵੀ ਉਹ ਮਾਹੌਲ ਕਹਿ ਰਹੇ ਨੇ, ਉੱਦਾਂ ਦਾ ਮਾਹੌਲ ਬਣਦਾ ਜਾ ਰਿਹਾ। ਹੁਣ ਅੱਜ ਵੀ ਕਹਿੰਦੇ ਵੀ ਜਿਹੜੀਆਂ PR ਫਾਈਲਾਂ ਲੱਗੀਆਂ ਨੇ, ਬਹੁਤ ਸਾਰੇ ਬੱਚਿਆਂ ਦਾ ਸਟੇਟਸ ਖਤਮ ਹੋ ਗਿਆ, ਪਰ ਉਹ PR ਦੀ ਫਾਈਲ ਵੀ ਨਹੀਂ ਆਈ। ਕਈ ਬੱਚਿਆਂ ਦਾ ਵਰਕ ਪਰਮਿਟ ਅਪਲਾਈ ਆ, ਪਰ ਸਟੇਟਸ ਖਤਮ ਹੋ ਰਿਹਾ ਹੈਗਾ। ਜੇ ਕਿਤੇ ਉਹ ਜਵਾਕਾਂ ਦੀਆਂ ਫਾਈਲਾਂ ਵਾਪਸ ਹੋ ਗਈਆਂ ਤਾਂ ਇਹ ਸਮਝ ਲਓ ਵੀ ਉਹ ਉਹਨਾਂ ਦੇ ਤੱਪੜ ਰੁਲ ਜਾਣਗੇ ਬਈ। ਉਹ ਨਾ ਇੰਡੀਆ ਜਾਣ ਜੋਗਰੇ ਨੇ, ਉੱਥੋਂ ਬੁੜੇ ਨੇ ਪੈਸੇ ਲਾ ਕੇ ਭੇਜੇ ਨੇ, ਨਾ ਇੱਥੇ ਰਹਿਣ ਜੋਗਰੇ ਨੇ। ਹੁਣ ਇਹ ਲਾ ਲਓ ਵੀ ਲੋਕ ਇੱਥੇ ਜ਼ਿਆਦੇ ਹੋ ਗਏ, ਮਹਿੰਗਾਈ ਵੱਧ ਗਈ, ਗੌਰਮੈਂਟ ਨੂੰ ਕੋਈ ਨਾ ਕੋਈ ਬਹਾਨਾ ਤਾਂ ਚਾਹੀਦਾ। ਦੇਖੋ, ਜੇ ਆਪਦੇ ਉਹਨਾਂ ਨੂੰ ਦੇਸ਼ ਨੇ ਸੁਧਾਰਨਾ, ਹੁਣ ਲੋਕਲ ਲੋਕ ਆਵਾਜ਼ ਉਠਾਉਣ ਲੱਗ ਗਏ, ਕੰਮ ਨਹੀਂ ਮਿਲਦਾ, ਤੇ ਆਪਦੇ ਦੇਸ਼ ਨੂੰ ਸੁਧਾਰਨ ਵਾਸਤੇ ਉਹਨਾਂ ਨੂੰ ਫੈਸਲੇ ਲੈਣੇ ਪੈਣੇ ਆ। ਇਹਦੇ ਵਿੱਚ ਕਈਆਂ ਦੀ ਜ਼ਿੰਦਗੀ ਬਣੂ ਤੇ ਕਈਆਂ ਦੇ ਤੱਪੜ ਰੁਲਣਗੇ। ਹੁਣ ਆਉਣ ਵਾਲੇ ਸਮੇਂ 'ਚ ਦੇਖਦੇ ਆ ਬਾਈ, ਕੁਛ ਟਾਈਮ 'ਚ ਹੀ ਪਤਾ ਲੱਗ ਜੂ। ਅਗਲੇ ਸਾਲ 'ਚ ਤੁਹਾਨੂੰ ਇਹਦੇ ਰੁਝਾਨ ਆਉਣੇ ਸ਼ੁਰੂ ਹੋ ਜਾਣੇ ਆ ਵੀ ਕਿਹਨਾਂ ਦੇ ਤੱਪੜ ਰੁਲ ਗਏ ਤੇ ਕਿਹੜੇ ਸਹੀ ਨੇ, ਕਿਹਨਾਂ ਦੀ ਰੋਟੀ ਬਣ ਗਈ। ਤੇ ਤੁਸੀਂ ਅਗਲੀ ਵੀਡੀਓ ਬਹੁਤ ਜਲਦੀ ਤੁਹਾਡੇ ਲਈ ਬਾਈ ਜੀ ਲੈ ਕੇ ਆ ਰਹੇ ਆ। ਤੁਸੀਂ ਇਸ ਸਾਲ 'ਚ ਲਾਸਟ ਦੇ ਜਦੋਂ ਇਹ ਸਾਲ ਟੱਪ ਕੇ ਸਟਾਰਟ ਹੋਊਗਾ, ਬਹੁਤ ਸਾਰੇ ਬੱਚਿਆਂ ਦੇ ਤੱਪੜ ਰੁਲਣਗੇ। ਤੁਹਾਨੂੰ ਖਬਰਾਂ ਸ਼ੁਰੂ ਹੋ ਜਾਣੀਆਂ ਨੇ ਕਿ ਭਾਈ ਫਲਾਨੇ ਦਾ ਜਵਾਕ ਵਾਪਿਸ ਆ ਗਿਆ ਜਾਂ ਆਊਟ ਆਫ ਸਟੇਟਸ ਹੋ ਗਿਆ ਜਾਂ PR ਹੋ ਗਿਆ। ਤੇ ਅਗਲੀ ਵੀਡੀਓ ਲੈ ਕੇ ਬਹੁਤ ਜਲਦ ਹਾਜ਼ਰ ਹੁੰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।